ਅੱਜ ਤਰੀਕ ਹੈਗੀ ਆ ਜੀ ਗਿਆਰਾਂ ਮਾਰਚ ਦੋ ਹਜ਼ਾਰ ਚੌਵੀ। ਇੰਟਰਾਡੇ ਦੇ ਵਿੱਚ ਅੱਜ ਸਾਨੂੰ ਤਿੰਨ ਸਿਗਨਲ ਮਿਲੇ ਜੀ। ਡੇ ਵਗੈਰਾ ਕਾਫੀ ਜ਼ਿਆਦਾ ਟਫ ਸੀਗਾ ਤੇ ਇੱਕ ਟਰੇਡ ਸਿਰਫ ਵਧੀਆ ਚੱਲੀ ਆ ਜੀ, ਜਿਹਦੇ ਵਿੱਚ ਟਾਰਗੇਟ ਮਾਰਿਆ, ਬਟ ਉਹ ਢਾਈ ਵਜੇ ਦੇ ਕਰੀਬ ਸੀਗੀ। ਸਵੇਰੇ ਜਿਹੜੀ ਪਹਿਲੀ ਟਰੇਡ ਕਰੀ ਆ, ਇਹਦੇ ਵਿੱਚ ਅਸੀਂ ਐਂਟਰੀ ਵਗੈਰਾ ਕਰੀ ਜ਼ਰੂਰ, ਬਟ ਨਾਲ ਦੀ ਨਾਲ ਹੀ ਐਗਜ਼ਿਟ ਕਰਤਾ, ਕਿਉਂਕਿ ਡਾਟਾ ਪੁਆਇੰਟ ਵਗੈਰਾ ਸਾਨੂੰ ਚੇਂਜ ਹੁੰਦੇ ਲੱਗੇ, ਕਿਉਂਕਿ ਆਪਸ਼ਨ ਚੇਨ ਦੇ ਉੱਤੇ ਕੰਮ ਕਰਦੇ ਹਾਂ। ਸੋ ਆਪਸ਼ਨ ਚੇਨ ਦੇ ਉੱਤੇ ਡਾਟਾ ਵਗੈਰਾ ਚੇਂਜ ਹੋਇਆ ਤਾਂ ਅਸੀਂ ਇੱਥੇ ਕੋਸਟ ਟੂ ਕੋਸਟ ਐਗਜ਼ਿਟ ਕਰਤਾ ਜੀ। ਇੱਕ ਟਰੇਡ ਇੱਥੇ ਬਣਦੀ ਹੋਈ ਲੱਗੀ ਸਾਨੂੰ, ਇੱਕ ਸਕੈਲਪ ਜੀ ਟਰੇਡ ਸੀਗੀ, ਜਿਹਦੇ ਵਿੱਚ ਦਸ ਬਾਰਾਂ ਕੁ ਪੁਆਇੰਟ ਪ੍ਰੀਮੀਅਮ ਦੇ ਕੈਪਚਰ ਕਰੇ, ਕੋਈ ਜ਼ਿਆਦਾ ਵਧੀਆ ਟਰੇਡ ਨਹੀਂ ਸੀ। ਉਸ ਤੋਂ ਬਾਅਦ ਢਾਈ ਵਜੇ ਦੇ ਕਰੀਬ ਆਹ ਟਰੇਡ ਬਣੀ। ਢਾਈ ਵਜੇ ਤੋਂ ਬਾਅਦ ਅਸੀਂ ਟਰੇਡ ਨਹੀਂ ਕਰਦੇ, ਬਟ ਟਾਰਗੇਟ ਵਗੈਰਾ ਇਹਦੇ ਵਿੱਚ ਮਾਰਕੀਟ ਨੇ ਮਾਰਿਆ। ਸੋ ਓਵਰਆਲ ਅੱਜ ਜਿਹੜਾ ਡੇ ਸੀਗਾ ਜੀ, ਨੋ ਟਰੇਡਿੰਗ ਸੈਸ਼ਨ ਡੇ ਸੀਗਾ ਜੀ। ਕੋਈ ਵੀ ਟਰੇਡ ਐਗਜ਼ੀਕਿਊਟ ਨਹੀਂ ਹੋਈ। ਹੋਈਆਂ ਜ਼ਰੂਰ ਨੇ, ਬਟ ਕੋਈ ਸਾਨੂੰ ਕੋਈ ਨਾ ਕੋਈ ਰੀਜ਼ਨ ਕਰਕੇ ਉਹਨੂੰ ਕਲੋਜ਼ ਕਰਨਾ ਪਿਆ। ਮੰਨ ਲਓ ਟਾਰਗੇਟ ਵਗੈਰਾ ਨਹੀਂ ਵੱਜਿਆ, ਬਟ ਉਂਝ ਡੇ ਵਗੈਰਾ ਗ੍ਰੀਨ ਦੇ ਵਿੱਚ ਹੀ ਰਿਹਾ।